ਪੱਖਾ ਵੀ ਹੈ ਨਹੀਂਗਾ, ਪੱਖਾ ਵੀ ਟੁੱਟਿਆ ਪਿਆ ਵਾ।
ਛੱਤ ਗਿਰ ਗਈ।
ਹੁਣ ਗਰਮੀ ਦੇਖੋ ਕਿੰਨੀ ਹੋ ਗਈ ਆ। ਇੰਨੇ ਏਰੀਏ ਦੇ ਵਿੱਚ ਭੈਣ ਸੌਂਦੀ ਆ ਤੇ ਇੱਥੇ ਇੰਨੇ ਏਰੀਏ 'ਚ ਬਾਪੂ ਸੌਂਦਾ ਕਿ ਵੀਰਾ ਸੌਂਦਾ?
ਇੱਥੇ ਤੇ ਵੈਸੇ ਰੱਖਿਆ ਆ।
ਇੱਥੇ ਬਾਪੂ ਸੌਂਦਾ ਵਿਚਾਰਾ ਆ ਕੇ ਇੱਕੋ ਹੀ ਮੰਜੇ ਦੇ ਉੱਤੇ ਦੋਨੇ ਜਾਣੇ। ਇੱਥੇ ਵੀਰੇ ਤੂੰ ਇੱਥੇ ਪੈਂਦਾ?
ਇਹ ਬਾਹਰ।
ਅੱਛਾ, ਇੱਥੇ ਬਾਪੂ ਪੈਂਦਾ ਹਨਾ?
ਨਹੀਂ, ਮੈਂ ਪਈ ਨਹੀਂ ਆ।
ਆ ਦੋਨ ਹਾਂ ਹਾਂ
ਕਈ ਵਾਰ ਤੂੰ ਹੀ ਦੂਰ ਆ ਜਾਂਦੇ ਨਾ, ਕਈ ਵਾਰ ਉੱਧਰ ਜਾ ਪੈ ਜਾਂਦੀ ਜਾ ਕੇ ਜੀ ਅੰਕਲ ਜੀ ਫਿਰ।
ਇਹਦੀ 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 ਪੂਰੀ ਛੱਤ ਹੀ ਬਦਲਾ ਦਿੰਨੇ ਆਪਾਂ। ਪੈਸੇ ਤਾਂ ਲਵੋ ਤੁਸੀਂ, ਛੱਤ ਬਦਲਾ ਦਿੰਨੇ ਆ।
ਹਾਂ, ਛੱਤ ਵਡਾ ਦੋ ਵੀ ਠੀਕ ਹੈ ਫਿਰ। ਤੇ ਇਹ ਇਹ ਕਮਰੇ ਲਈ ਕਰਨਗੇ ਪਿਛਲੇ
ਪੈਸੇ ਤੁਸੀਂ ਕੀ ਕਰਨੇ? ਇਹ ਵੀ ਢਾਹ ਕੇ ਦੇੜ ਕੇ ਨਵੀਆਂ ਕੰਧਾਂ ਕਰਕੇ ਇਹ ਨਵਾਰਾ ਪੈਣੇ ਆ ਦੋਨੇ ਕਮਰੇ ਆ।
ਵੀ ਬੁਆ ਦੋ ਨਾ।
ਪਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਆਏ ਹਾਂ ਜੀ ਲੁਧਿਆਣੇ ਜ਼ਿਲ੍ਹੇ ਦਾ ਹੀ ਇੱਕ ਕਸਬਾ ਵਾ ਸਾਹਨੇਵਾਲ। ਆਹ ਘਰ ਆ, ਅੰਦਰ ਹੀ ਬੰਦ ਆ ਬਸ। ਹਾਂਜੀ ਜੰਗ ਬਾਈ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਠੀਕ ਹੈ ਜੀ।
ਹੋਰ ਠੀਕ ਠਾਕ ਹੋ? ਕੀ ਨਾਮ ਤੁਹਾਡਾ?
ਠੀਕ ਹੈ ਜੀ।
ਤੁਹਾਡਾ ਕੀ ਨਾਮ ਆ?
ਮੈਂ ਦੀਪਕ ਨਾਲ ਜੀ।
ਦੀਪਕ।
ਹੂੰ।
ਦੀਪਕ, ਡੈਡੀ ਤੇਰਾ
ਨਹੀਂ, ਦੁਕਾਨ 'ਤੇ ਹੈ ਜੀ।
ਇੰਨੇ ਸਾਰੇ ਚਲੇ ਗਏ।
ਹਾਂਜੀ ਹਾਂਜੀ।
ਤੇ ਕੀ ਹਾਲ ਦੀਪਕ ਬਣਿਆ ਪਿਆ ਯਾਰ? ਹੂੰ ਘਰ ਦਾ ਕੀ ਹਾਲ ਬਣਿਆ ਪਿਆ ਨਾਲੇ ਤੁਹਾਡਾ?
ਹੂੰ।
ਹੂੰ
ਬਸ ਦੇ ਦੇ ਸਮਝ।
ਕੀ ਕੰਮ ਕਰਦਾ ਤੂੰ?
ਮੈਂ ਸਿਕਿਉਰਿਟੀ ਕਰਦਾ ਜੀ।
ਓਕੇ, ਹੁਣ ਹਟਿਆ ਹੋਇਆ ਹੈ?
ਹੂੰ ਹੂੰ।
ਹੁਣ ਨਹੀਂ ਜਾਂਦਾ? ਤੇ ਵੀਰੇ ਫਿਰ ਭੈਣ ਦਾ ਕੀ ਹਾਲ ਆ? ਕਹਿੰਦੇ ਭੈਣ ਦੀ ਹਾਲਤ ਬਾਹਲੀ ਮਾੜੀ ਹੈ।
ਨਹੀਂ ਨਹੀਂ, ਭੈਣ ਠੀਕ ਹੈ ਜੀ।
ਨਹਾਉਂਦੇ ਧੋਂਦੇ ਰੋਜ਼, ਰੋਟੀ ਪਾਣੀ ਵਧੀਆ ਖਾਂਦੇ ਆ?
ਹੂੰ। ਹਾਂਜੀ ਹਾਂਜੀ।
ਬਣਾਉਂਦਾ ਕੌਣ ਆ ਰੋਟੀ?
ਕਦੇ ਮੈਂ ਪਕਾ ਕਦੇ ਭੈਣ ਮੇਰੀ।
ਖਾ ਲੈਂਦੀ ਹੈ।
ਹੂੰ।
ਤੇ ਕਿੰਨੇ ਭੈਣ ਭਰਾ ਤੁਸੀਂ?
ਅਸੀਂ ਇੱਕ ਭੈਣ ਇੱਕ ਭੈਣ ਆ, ਤਿੰਨ ਭਾਈ ਆ।
ਬੁਲਾ ਲਓ ਉਹਨਾਂ ਨੂੰ ਵੀ, ਲੈ ਕੇ ਜਾ। ਅੱਛਾ, ਇੱਕ ਭੈਣ ਤੇ ਭਰਾ ਕਿੰਨੇ ਤੁਸੀਂ?
ਹੂੰ। ਤਿੰਨ ਭਾਈ ਆ ਜੀ।
ਤਿੰਨ ਭਰਾ ਤੇ ਭੈਣ ਇੱਕੋ ਹੀ ਆ।
ਹੂੰ।
ਕਿੰਨਾ ਪੜ੍ਹੀ ਹੈ ਭੈਣ?
ਭੈਣ ਮੇਰੀਆਂ ਦਸ।
ਦਸ ਪੜ੍ਹੀ ਹੈ ਭੈਣ। ਤੇ ਤੁਸੀਂ ਕਿੰਨਾ ਪੜ੍ਹੇ ਵੀਰੇ?
ਮੈਂ ਅੱਠ ਪੜ੍ਹਿਆ ਜੀ।
ਅੱਠ। ਦੂਜੇ ਭਰਾ ਵੀ ਪੜ੍ਹੇ ਲਿਖੇ ਆ?
ਹਾਂਜੀ ਹਾਂਜੀ।
ਉਹ ਕੀ ਕੰਮ ਕਰਦੇ ਆ ਵੀ?
ਉਹ ਵੀ ਗੱਲ ਗੱਲ ਲੱਗੇ ਨੇ ਲੁਧਿਆਣੇ ਫੋਰਮੈਨ ਹੈ ਇੱਕ।
ਫੋਰਮੈਨ ਆ।
ਹੂੰ।
ਠੀਕ ਹੈ ਵੀਰੇ।
ਰਜਨ।
ਰਜਨੀ, ਠੀਕ ਹੈ ਵੀਰੇ। ਤੇ ਤੁਹਾਡਾ ਨਾਂ ਦੀਪਕ ਹੈ ਨਾ?
ਹਾਂਜੀ।
ਡੈਡੀ ਦਾ ਨਾਂ ਥੋੜਾ ਜਿਹਾ ਨਾਂ ਜੰਗ ਆ।
ਹਾਂਜੀ ਹਾਂਜੀ।
ਉਹ ਬਾਪੂ ਚਾਹ ਦੀ ਰੇਹੜੀ ਲਾਉਂਦਾ ਸ਼ੁਰੂ ਤੋਂ ਹੀ ਹੈ ਨਾ?
ਹਾਂਜੀ।
ਠੀਕ ਆ।
ਹੂੰ, ਦੇਖ ਲਈ ਘਰੇ ਅੰਦਰ ਆ ਕੇ ਮਾੜਾ। ਆ ਜਾਓ ਕਾਕਾ। ਵਾਹ ਬਈ ਵਾਹ, ਕੀ ਹਾਲ ਦੇਖੋ ਘਰੇ ਔਰਤ ਤੋਂ ਬਿਨਾ ਕੀ ਹਾਲ ਹੋ ਜਾਂਦੇ ਆ। ਮਾਂ ਚਲ ਗਈ ਇਸ ਦੁਨੀਆ ਤੋਂ ਵਿਚਾਰੀ ਤੇ ਭੈਣ ਅਪਸੈਟ ਹੋ ਗਈ ਵਿਚਾਰੀ। ਸਾਹਨੇ ਵਾਲਾ, ਪੁਰਾਣਾ ਸਾਹਨੇ ਵਾਲਾ ਹੈ। ਦੇਖੋ ਗੈਸ ਚੁੱਲ੍ਹੇ ਦਾ ਸਿਲੰਡਰ ਦਾ ਕੀ ਹਾਲ ਹੈ।
ਆਏ ਅੰਦਰ ਵੀ ਬਣਾ ਦੇ ਰੋਣੀ ਤੁਸੀਂ।
ਸਤਿ ਸ਼੍ਰੀ ਅਕਾਲ ਭੈਣੇ ਰਜਨੀ।
ਅਸੀਂ ਆ ਜਾਓ, ਆਓ ਅੰਦਰ ਆਓ।
ਆ ਗਏ ਨਹੀਂ ਭੈਣੇ, ਆ ਗਏ ਅੰਦਰ ਅਸੀਂ।
ਮੈਂ ਤਾਂ ਇਹ ਵੀ ਬਣਾ ਸਾਡੀ ਛੱਤ ਦੀ ਛੱਤ ਵੀ ਬਣਾਓ,
ਆਹ ਮੂਵੀ ਸਾਰੀ ਬਣਾ ਲਈ। ਦੇਖ ਕਿਵੇਂ ਛੱਤ ਪੈਣ ਵਾਲੀ ਹੈ। ਦੇਖੋ ਜੀ ਇਹਨਾਂ ਦੀ, ਦੇਖੋ ਇਹਨਾਂ ਦੀ ਛੱਤ ਤਾਂ ਬਣਵਾ ਕੇ ਦਿੱਤੀ ਜਾਵੇ, ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ।
ਉਹ ਬਣਾਓ।
ਆ ਦੇਖੋ, ਉਹ ਠੰਡਾ ਪਵੇ ਪਿੱਛੇ ਹੋਇਆ।
ਆ ਦੇ, ਆ ਦੇਖ ਘਰ ਸਾਡਾ ਸਾਰਾ ਬੈੱਡ ਟੈਗ ਨਵਾਂ ਮੇਰਾ ਬੈੱਡ ਆ ਸੋਫਾ।
ਆ ਦੇਖੋ ਜੀ, ਆ ਡਿੱਗਣੀ ਵਾਲਾ ਵਾ ਸਾਰਾ ਕੁਛ।
ਹੁਣ ਦੇਖੋ, ਪੱਖਾ ਵੀ ਟੁੱਟ ਗਿਆ ਸਾਡਾ ਤਾਂ। ਹੁਣ ਦੱਸ ਦੋ ਸਾਨੂੰ।
ਪਤਾ ਨਹੀਂ ਕਿਵੇਂ ਕਿਵੇਂ ਰਹਿੰਦੇ ਆ ਵਿਚਾਰੇ। ਰਜਨੀ ਭੈਣ ਸਾਡੀ ਪੜ੍ਹੀ ਲਿਖੀ ਭੈਣ ਆ ਰਜਨੀ, ਬਾਰਾਂ ਪੜ੍ਹੀ ਹੋਈ ਆ ਮੇਰੀ ਭੈਣ, ਬਾਰਾਂ ਬੀਏ ਬੀਏ ਕੀਤੀ ਹੋਈ ਆ ਲੈ ਮੇਰੀ ਭੈਣ ਨੇ।
ਆ ਮੇਰੀ ਮਾਂ, ਮੇਰੀ ਮਾਂ ਦਾ ਸੋਫਾ। ਬੀਏ ਕੀਤੀ ਆ, ਬੀਏ ਜੋਬ ਕੀਤੀ ਆ ਮੈਂ ਜੋਬ ਅਪਲਾਈ ਪਾਰਲਰ ਦੀ ਅਪਲਾਈ ਕੀਤਾ ਆ।
ਕਾਹਦੀ ਜੌਬ ਕਰਦੀ ਭੈਣ? ਪਾਰਲਰ ਦੀ, ਬਿਊਟੀ ਪਾ ਇਹ ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ।
ਆਂ- ਆਂਗਣਵਾੜੀ ਉੱਥੇ ਫਾਰਮ ਭਰਿਆ ਮੇਰਾ ਤੇ ਆਪਣਾ ਸਿਲਾਈ ਸੈਂਟਰ ਉੱਥੇ ਫਾਰਮ ਭਰਿਆ।
ਅੱਛਾ,
ਹੁਣ ਦੇਖੋ ਕਿਹੜੀ ਜੋਬ ਨਿਕਲਦੀ ਆ।
ਵਾਹਿਗੁਰੂ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ
ਇੱਕ ਉਹਦਾ ਕੰਪਿਊਟਰ ਜਾਣਦੇ ਹੋ?
ਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਸਗੋਂ ਤੁਸੀਂ ਮੇਰਾ ਉਹ ਕਰੋ। ਇਹਦੇ ਮੈਂ ਪਾਠ ਕਰਦੀ, ਮੈਂ ਸੁਣਾਵਾਂ ਪੰਜ ਬਾਣੀ ਦੇ ਪਾਠ ਮੈਂ ਕਰਦੀ ਹੁੰਦੀ ਆ।
ਹਾਂ ਸੁਣਾ ਪਾਠ। ਅੱਛਾ ਪਾਠ ਸੁਣਾ ਫਿਰ ਪਹਿਲਾਂ ਚੱਲ।
ਜਾਪ ਜੀ ਸਾਹਿਬ ਹੋ ਗਿਆ, ਜਾਪ ਸਾਹਿਬ ਹੋ ਗਿਆ ਤੇ ਉਹ ਤੀ ਬੁਨੀ ਸਾਹਿਬ ਹੋ ਗਿਆ ਤੇ ਚੌਪਈ ਸਾਹਿਬ ਹੋ ਗਿਆ।
ਹੂੰ ਹੂੰ ਵਾਹਿਗੁਰੂ।
ਆਨੰਦਪੁਰੀ ਆਓ, ਆਨੰਦ ਪਿਆ ਆਪਣੀ ਮਾਏ ਮੈਂ ਸਤਿਗੁਰ ਮੈਂ ਪਾਇਆ।
ਆਨੰਦ ਆਨੰਦ ਮੈਂ ਪਾਇਆ।
ਸੁਖਮਨੀ ਦਾ ਪਾਠ ਮੈਂ ਕਰਦੀ ਹਾਂ, ਦੁੱਖ ਭੰਜਨੀ ਮੈਂ ਕਰਦੀ ਹਾਂ, ਦੁਰਗਾ ਮਾਤਾ ਚੰਡੀ ਦਾ ਪਾਠ ਮੈਂ ਕਰਦੀ ਹਾਂ।
ਹੂੰ
ਤੁਹਾਨੂੰ ਮੈਂ ਕਿਹੜੇ ਬਸ ਪਾਰ ਲੱਗਦੀ ਹਾਂ?
ਵਾਹਿਗੁਰੂ। ਤੁਹਾਨੂੰ ਕਿਹਨੇ ਕਿਹਾ ਪਾਗਲ ਹੋ ਤੁਸੀਂ? ਅਸੀਂ ਤਾਂ ਤੁਹਾਡੇ ਘਰ ਵਾਸਤੇ ਆਏ ਆ।
ਆ ਤਾਈ ਵੀਡੀਓ ਬਣਾ ਰਹੇ ਤੁਸੀਂ,
ਨਹੀਂ ਨਹੀਂ ਭੈਣੇ, ਘਰ ਵਾਸਤੇ ਆ, ਸਰਕਾਰ ਤੱਕ ਤੁਹਾਡਾ ਸੁਨੇਹਾ ਪਹੁੰਚਾਉਣ ਆਏ ਆ ਜੀ। ਇਸ ਭੈਣ ਦੀ ਜਿਹੜੀ ਗੱਲ ਆ ਤੁਸੀਂ ਧਿਆਨ ਨਾਲ ਜ਼ਰੂਰ ਸੁਣੋ ਜੀ। ਦੇਖੋ ਕੀ ਹਾਲਤ ਹੈ ਇਸ ਘਰ ਦੀ ਆ, ਛੱਤ ਕਿਸੇ ਟਾਈਮ ਵੀ ਇਹਨਾਂ ਦੇ ਉੱਪਰ ਡਿੱਗ ਸਕਦੀ ਆ।
ਉੱਧਰ ਬਣਾਓ ਤੁਸੀਂ ਵੀਡੀਓ, ਇੱਧਰ ਦੀ ਜਾਂ ਉੱਧਰ ਸੱਤ ਦਾ ਬਣਾਓ ਸਾਡੇ ਦਾ।
ਹਾਂ, ਕਿਸੇ ਟਾਈਮ ਵੀ ਡਿੱਗ ਸਕਦੀ ਆ, ਕਿਸੇ ਟਾਈਮ ਵੀ ਡਿੱਗ ਸਕਦੀ ਆ।
ਅੱਗੇ ਲੈ ਜਗਾਈ ਨਾ ਅੱਗੇ ਮੇਰੇ ਦੀ ਆ ਸੱਤ ਦੀ ਬਣਾਈ ਹੈ ਜੀ।
ਆ ਦੇਖੋ ਆਹ ਕੱਪੜੇ ਵਿਚਾਰੀਆਂ ਨੇ ਕਿਵੇਂ ਪਰਦੇ ਪੁਰਦੇ ਏਦਾਂ ਬੰਨ੍ਹ ਕੇ ਟਾਈਮ ਪਾਸ ਕਰ ਰਹੇ ਨੇ। ਤੇ ਘਰ ਦੇ ਵਿੱਚ ਇਹ
ਆਹ ਦੇਖ ਨਾਲ ਮੰਜਾ, ਦੋ ਮੰਜੇ ਨੇ, ਇੱਕ ਮੰਜੇ ਮੈਂ ਵੀ ਬਾਹਰ ਪੈਂਦਾ।
ਬਾਹਰ ਪੈਂਦਾ ਵੀਰਾ ਉਹ।
ਹਾਂ, ਉੱਥੇ ਇਹ ਵੀ ਮੈਂ ਪੈਣੀ ਆ।
ਅੱਛਾ ਇੱਥੇ ਤੂੰ ਪੈਂਦੀ ਆ ਮੰਜੇ ਤੇ ਹੈ।
ਹਾਂਜੀ, ਸਾਡੇ ਦਾ ਪੱਖਾ ਵੀ ਨਹੀਂ।
ਦੇਖੋ, ਆਹ ਮੰਜੇ ਦੇ ਉੱਤੇ ਭੈਣ ਪੈਂਦੀ ਆ, ਪੱਖਾ ਵੀ ਹੈ ਨਹੀਂਗਾ, ਪੱਖਾ ਵੀ ਟੁੱਟਿਆ ਪਿਆ ਵਾ।
ਆਹ ਦੇਖੋ ਪੱਖਾ ਵਾ, ਛੱਤ ਗਿਰ ਗਈ।
ਹੁਣ ਗਰਮੀ ਦੇਖੋ ਕਿੰਨੀ ਹੋ ਗਈ ਆ। ਇੰਨੇ ਏਰੀਏ ਦੇ ਵਿੱਚ ਭੈਣ ਸੌਂਦੀ ਆ ਤੇ ਇੱਥੇ ਇੰਨੇ ਏਰੀਏ 'ਚ ਬਾਪੂ ਸੌਂਦਾ ਕਿ ਵੀਰਾ ਸੌਂਦਾ?
ਇੱਥੇ ਤੇ ਵੈਸੇ ਰੱਖਿਆ ਆ।
ਇੱਥੇ ਬਾਪੂ ਸੌਂਦਾ ਵਿਚਾਰਾ ਆ ਕੇ, ਇੱਕੋ ਹੀ ਮੰਜੇ ਦੇ ਉੱਤੇ ਦੋਨੇ ਜਾਣੇ। ਇੱਥੇ ਵੀਰੇ ਤੂੰ ਇੱਥੇ ਪੈਂਦਾ?
ਇਹ ਬਾਹਰ।
ਅੱਛਾ, ਇੱਥੇ ਬਾਪੂ ਪੈਂਦਾ ਹਨਾ?
ਨਹੀਂ, ਮੈਂ ਪਈ ਨਹੀਂ ਆ।
ਆਹ ਦੋਨ ਹਾਂ ਹਾਂ
ਕਈ ਵਾਰ ਤੂੰ ਹੀ ਦੂਰ ਆਈ ਨਾ, ਕਈ ਵਾਰ ਉੱਧਰ ਜਾ ਪੈ ਨਹੀਂ ਆ ਕੇ। ਆ ਉੱਪਰ ਲੱਗੇ ਮਰ ਜੇ ਵੀਰੇ
ਹੂੰ ਆਹ ਦੇਖੋ, ਆਹ ਵੀ ਡਿੱਗਣ ਵਾਲੀ ਛੱਤ ਜਮਾਂ ਹੀ ਜੀ।
ਛੱਤ
ਆਹ ਦੇਖੋ,
ਉੱਪਰ ਬੜਾ ਵੀਡੀਓ ਸਾਡੇ ਹੱਥ ਦਾ।
ਸਾਰੀ ਛੱਤ ਡਿੱਗਣ ਵਾਲੀ ਆ ਜੀ।
ਆਹ ਦੇਖੋ,
ਆਹ ਦੇਖੋ ਫੂਡ, ਕਿਉਂਕਿ ਘਰੇ ਹੁਣ ਵਿਚਾਰੇ ਕਰਨ ਕੀ, ਦੇਖੋ ਆ ਆ ਚੀਜ਼ਾਂ ਖਾਣ ਨੂੰ ਮਜਬੂਰ ਆ। ਦੇਖੋ ਕਿੰਨਾ ਉੱਤੇ ਮੱਛਰ ਹੀ ਮੱਛਰ ਬੈਠਾ
ਆਹ ਉੱਪਰ ਦੇਖੀ ਸਾਡਾ ਮੰਦਿਰ। ਆਹ ਦੇਖੋ ਉੱਪਰ ਛੱਤ ਹੋਈ, ਛੱਤ ਦੇਖੋ।
ਉੱਪਰ ਛੱਤ। ਇਹ ਮਾਤਾ ਚੜ੍ਹਾਈ ਕਰ ਗਏ ਨੇ ਵੀਹ ਸੌ ਉੱਨੀ ਦੇ ਵਿੱਚ, ਤੇ ਜਦੋਂ ਤੱਕ ਇਹ ਮਾਂ ਸੀ ਇਸ ਘਰ ਦੇ ਵਿੱਚ, ਕਹਿੰਦੇ ਇਸ ਘਰ ਦੇ ਵਿੱਚ ਸਭ ਕੁਝ ਸੀਗਾ, ਊਸ਼ਾ ਰਾਣੀ ਸੀ ਜਦੋਂ। ਬਸ ਊਸ਼ਾ ਰਾਣੀ ਦੇ ਜਾਣ ਤੋਂ ਬਾਅਦ।
ਆ ਸਫਾਈ ਰੋਜ਼ ਕਰਦੀ ਹਾਂ ਉੱਠ ਕੇ ਮੈਂ। ਅੱਜ ਲੇਟ ਹੋ ਗਈ, ਮੈਂ ਉੱਠਣ ਲੱਗੀ ਸੀ।
ਅੱਛਾ, ਅੱਜ ਲੇਟ ਹੋ ਗਈ ਮੇਰੀ ਭੈਣ।
ਹਾਂਜੀ
ਇੱਥੇ ਮੰਦਿਰ ਨੂੰ ਵੀ ਰੋਜ਼ ਤੁਸੀਂ ਮੱਥਾ ਟੇਕਦੇ ਹੋ ਹੈਂ?
ਹਾਂਜੀ ਹਾਂਜੀ।
ਧੂਪ ਬੱਤੀ ਲਾਉਂਦੇ ਹੋ ਮੰਦਿਰ 'ਚ, ਹੈਂ?
ਆਹ ਦੇਖੋ ਦਵਾਈਆਂ ਸੀ ਮੇਰੀਆਂ।
ਆਹ ਤੇਰੀਆਂ ਦਵਾਈਆਂ ਵਾ?
ਆਹ ਦੇਖੋ ਦਵਾਈਆਂ।
ਇਹ ਕਾਹਦੀਆਂ ਦਵਾਈਆਂ ਭੈਣੇ?
ਇਹ ਤੁਹਾਨੂੰ ਪਤਾ ਡਾਕਟਰ ਸਾਹਿਬ ਤੁਸੀਂ ਹੋ।
ਮੈਂ ਕਾਹਨੂੰ ਡਾਕਟਰ ਆਂ ਭੈਣੇ, ਮੈਂ ਤਾਂ ਤੇਰੇ ਵਰਗਾ ਹੀ ਆ।
ਉਹ ਗਿਰ ਕੇ ਦਵਾਈਆਂ ਤੁਹਾਡੀ।
ਇਹ ਤਾਂ ਕਬਜੀ ਵਾਸਤੇ ਮੇਰੀ ਭੈਣ।
ਦਵਾਈਆਂ ਬੋਲਤੇ ਮੈਂ ਪੜ੍ਹੀ ਲਿਖੀ ਅੰਕਲ, ਅਨਪੜ੍ਹ ਨਹੀਂ ਹੈਗੀ। ਤੂੰ ਕਹਿੰਦੇ ਉਹ ਮੈਂ ਅਨਪੜ੍ਹ ਆ।
ਇੰਨਾ ਪੜ੍ਹੀ ਲਿਖੀ ਭੈਣ ਆ ਮੇਰੀ, ਇਹ ਤਾਂ ਐਵੇਂ ਹੀ ਕਹੀ ਜਾਂਦੇ ਅਸੀਂ, ਹੈਂ।
ਚਲੋ ਨੌਕਰੀ ਅਪਲਾਈ ਕਰੋ ਮੇਰੀ ਸਫਾਈ।
ਹਾਂ ਲੈ ਭੈਣੇ, ਤੈਨੂੰ ਤਾਂ ਜੌਬ ਲੱਗਣੀ ਚਾਹੀਦੀ ਹੈ ਕੋਈ ਵਧੀਆ।
ਉਹ ਤਾਂ ਕਹਿੰਦੇ ਜੋ ਸਰਕਾਰ ਦਊਗੀ ਲਾਈਆਂ
ਚਲ ਅਸੀਂ ਤੈਨੂੰ ਜੌਬ ਦੇਣ ਹੀ ਆਏ ਹਾਂ ਅੱਜ ਫਿਰ।
ਫਿਰ ਦਿਲਾਓ ਕੰਪਿਊਟਰ ਚਲੋ ਸਿੱਖਾ।
ਦਸ ਹਜ਼ਾਰ ਰੁਪਈਆ ਮਹੀਨਾ ਸ਼ੁਰੂ ਕਰਾਂਗੇ ਅਸੀਂ ਜੌਬ, ਔਰ ਕੰਪਿਊਟਰ ਤੇ ਬੈਠਣਾ ਔਰ ਐਂਟਰੀਆਂ ਪਾਉਣੀਆਂ, ਬਸ ਡਾਟਾ ਐਂਟਰੀ ਕਰਨੀ ਹੈ।
ਹਾਂਜੀ ਹਾਂਜੀ ਕਰੀ। ਠੀਕ ਹੈ ਜੀ, ਉਹ ਕਰਦਾ।
ਕਰੇਂਗੀ ਡਾਟਾ ਐਂਟਰੀ?
ਹਾਂਜੀ।
ਬਸ ਠੀਕ।
ਕਿੰਨੇ ਘੰਟੇ ਡਿਊਟੀ ਆ?
ਅਹ ਸਵੇਰੇ ਨੌ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ,
ਚਲੋ ਠੀਕ ਹੈ।
ਨੌ ਤੋਂ ਪੰਜ, ਠੀਕ ਆ?
ਜੇ ਘਰ ਦਾ ਤੂੰ ਸਾਡਾ ਰਾਹ।
ਫਿਰ ਇਦਾਂ ਵਾ, ਜਦੋਂ ਤੂੰ ਜੌਬ ਤੇ ਲੱਗ ਜਾਏਂਗੀ ਫਿਰ ਥੋੜੇ ਪੈਸੇ ਐਡਵਾਂਸ ਦੇ ਕੇ ਫਿਰ ਆਪਾਂ ਛੱਤ ਚੇਂਜ ਕਰਾ ਦਾਂਗੇ।
ਉਹ ਤਾਂ ਫਿਰ ਨੌਕਰੀ ਕਰੂੰਗੀ ਪਹਿਲਾਂ, ਹੱਥ ਹੱਥ ਨਾ ਕਰੋ, ਸਾਡਾ ਮੀਂਹ ਪੈਂਦਾ ਅੰਕਲ ਜੀ।
ਚਲ ਮੈਂ ਪਹਿਲਾਂ ਕਰ ਲੈਨੇ ਛੱਤ ਦਾ। ਇਸ਼ੂ ਆ ਗਿਆ ਮੁੰਡਾ ਆਦੇ ਆਹ ਇਸ਼ੂ ਵੀਰ ਆ ਕੇ ਗਏ ਨੇ ਤੇਰੇ ਕੋਲੇ ਵੀ, ਇਹ ਵੀਰਾ ਦੋਰਾਹੇ ਤੋਂ ਆ।
ਹਾਂਜੀ। ਤੁਸੀਂ ਪੰਜਾਹ ਹਜ਼ਾਰ ਜਾਂ ਲੱਖ ਦਾ ਪਹਿਲਾਂ ਦਵਾਓ।
ਕੀ ਹਾਲ ਇਸ਼ੂ? ਨਹੀਂ, ਪੰਜਾਹ ਹਜ਼ਾਰ ਰੁਪਈਆ ਨਹੀਂ ਨਾ ਲੱਖ ਨਾ, ਇਹ ਤਾਂ ਦੋ ਢਾਈ ਲੱਖ ਦਾ ਕੰਮ ਆ।
ਠੀਕ ਹੈ ਨਾ? ਛੱਤ ਤੁਹਾਡੇ ਤੋਂ ਡਿੱਗ ਜੂ ਅੰਕਲ ਜੀ ਫਿਰ।
ਇਹਦੀ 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 ਪੂਰੀ ਛੱਤ ਹੀ ਬਦਲਾ ਦਿੰਨੇ ਆਪਾਂ, ਪੈਸੇ ਨਾ ਲਵੋ ਤੁਸੀਂ, ਛੱਤ ਬਦਲਾ ਦਿੰਨੇ ਆ।
ਹਾਂ, ਛੱਤ ਵਟਾ ਦੋ ਵੀ, ਠੀਕ ਹੈ ਫਿਰ। ਤੇ ਇਹਦਾ ਇਹ ਕਮਰੇ ਦਾ ਕੀ ਕਰੂੰਗੇ ਪਿਛਲੇ ਦਾ?
ਪੈਸੇ ਤੁਸੀਂ ਕੀ ਕਰਨੇ? ਇਹ ਵੀ ਢਾਹ ਕੇ ਦੇੜ ਕੇ ਨਵੀਆਂ ਕੰਧਾਂ ਕਰਕੇ ਇਹ ਨਵਾਰਾ ਪੈਣੇ ਆ ਦੋਨੇ ਕਮਰੇ ਆ।
ਵੀ ਬੁਆ ਦੋ ਨਾ।
ਪਰ ਉਹਦੇ ਲਈ ਫਿਰ ਹੁਣ ਤੈਨੂੰ ਇੱਕ ਵਾਰੀ ਜੁਆਇਨ ਕਰਨਾ ਪੈਣਾ ਨਾ।
ਉਹ ਤਾਂ ਤਾਂ ਹੀ ਕਰੂੰਗੀ ਜਾਂ ਪੈ ਸੋਚਾ ਰੋਜ਼ ਦਵਾਈਆਂ ਚੱਲਦੀਆਂ ਬੜੀਆਂ ਲੈ।
ਓਹੋ, ਆ ਪੈਰ ਕਿੱਡੇ ਕਿੱਡੇ ਸੁੱਜੇ ਪਏ ਭੈਣੇ।
ਹੋਰ ਲੈ।
ਉਹ ਡਿੱਗ ਪਈ ਸੀ।
ਖਾ ਨਹੀਂ ਹੁੰਦਾ ਮੈਂ ਤੋਂ ਤਾਂ।
ਬੈਠ ਜਾ, ਬੈਠ ਜਾ, ਦੋ ਮਿੰਟ ਬੈਠ।
ਹਾਂਜੀ,
ਅੱਗੇ ਆ ਨਵਦੀਪ।
ਮੈਂ ਨਹੀਂ ਹੁੰਦਾ, ਮੇਰਾ ਬਹੁਤ ਬੁਰਾ ਹਾਲ ਆ।
ਆ ਰਿਹਾ ਕੁੜੀ ਡਾਕਟਰ ਆ, ਨਰਸ ਆ ਇਹ ਭੈਣ ਸਾਡੀ, ਇਹਦਾ ਨਾਂ ਨਵਦੀਪ ਆ।
ਅੱਛਾ ਜੀ। ਹਾਂਜੀ ਹਾਂਜੀ।
ਹਾਂ, ਪੈਰ ਦੇਖ ਭੈਣੇ ਕਿੰਨੇ ਕਿੰਨੇ ਸੁੱਜੇ ਪਏ ਆ।
ਆ ਦੇਖ ਭੈਣੇ। ਹਾਂ, ਹਾਏ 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 ਓਏ ਹਾਏ।
ਹੂੰ,
ਤੇ ਆਹ ਆਸ ਪਾਸ ਜੋ ਵੀ ਆਏ ਦੇਖੋ।
ਹੂੰ।
ਇਹ ਕੀ ਹੈ?
ਆ ਗਲ ਤੇ ਥਾਇਰਾਇਡ ਲੱਗਦਾ ਨਾ, ਥਾਇਰਾਇਡ ਨਾਲ ਆ ਨਾ, ਆ ਗਲ ਕਿੰਨਾ ਸੁੱਜਿਆ ਪਿਆ।
ਇੱਕ ਮਿੰਟ, ਆਹ ਤਾਂ ਬਾਹਲਾ ਇੱਧਰ ਕਰੋ।
ਹਾਂ, ਇਹ ਤਾਂ
ਹੂੰ, ਅੱਖਾਂ ਵੀ।
ਆਹ ਦੁਖਦਾ ਇੱਥੋਂ?
ਹਾਂਜੀ, ਬਹੁਤ ਦਰਦ ਹੁੰਦਾ।
ਹੂੰ।
ਮੇਰੇ ਖਾਣ ਨੂੰ ਜੀ ਨਹੀਂ ਕਰਦਾ, ਕੋਈ ਜ਼ਹਿਰ ਬਣਦਾ ਖਾਧਾ ਆ ਤੇ ਭੁੱਖ ਨਹੀਂ ਲੱਗਦੀ।
ਹੂੰ ਹੂੰ
ਮੈਂ ਭਾਈ ਮੈਨੂੰ ਕੁੱਟਦਾ ਏ, ਕਹਿੰਦਾ ਖਾ ਰੋਟੀ, ਕਹਿੰਦਾ ਦਵਾਈ ਖਾਈ ਜਾਂਦੀ ਆ, ਦਵਾਈ ਤਾਂ ਇਹ ਲੱਗਣਗੀਆਂ ਜੇ ਕੋਈ ਖਾਏਂਗੀ।
ਭੁੱਖ ਵੀ ਨਹੀਂ ਲੱਗਦੀ। ਹੂੰ
ਮੈਂ ਜੀ ਨਹੀਂ ਕਰਦਾ ਕਰ ਉਸ ਵੀ ਖਾਣ ਨੂੰ, ਮਨ ਨਹੀਂ ਲੱਗਦਾ।
ਹੂੰ ਜਦੋਂ ਮੰਮੀ ਸੀ ਉਦੋਂ ਸਾਰਾ ਕੁਝ ਠੀਕ ਸੀਗਾ।
ਹਾਂਜੀ, ਆ ਪੜ੍ਹਦੇ ਲਿਖਦੇ ਸੀ ਤੇ ਸਭ ਕੁਝ ਕਰਦੇ ਸੀ।
ਹੂੰ
ਮੈਂ ਤਾਂ ਆਹ ਕੋਰਸ ਕੀਤਾ ਤਾਂ ਮਜ਼ਾਕ ਕਰਦੇ ਹੋਵੋਗੇ, ਮਜ਼ਾਕ ਕਰਦੀ ਆ।
ਇਹ ਮੰਮੀ ਦਿਖਾ ਦਿਖਾ।
ਆ ਦੇਖੋ, ਕਾਪੀ ਫਟ ਗਈ ਮੇਰੀ ਤਾਂ।
ਕੋਈ ਗੱਲ ਨਹੀਂ ਭੈਣੇ, ਨਵੀਆਂ ਲੈ ਲਾਂਗੇ ਕਾਪੀਆਂ ਆਪਾਂ।
ਆ ਦੇਖੋ, ਹਾਲੇ
ਸਾਡੇ ਨਾਲ ਇਸ ਕੇਸ ਦੇ ਬਾਰੇ ਚ ਸਾਂਝ ਪਾਈ ਸੀ, ਇਸ਼ੂ ਨੇ ਸਾਨੂੰ ਦੱਸਿਆ ਸੀਗਾ।
ਮੈਂ ਤਾਂ ਫੈਮਲੇ ਕਾਗਜ਼ ਪੱਤਰ ਦੇ ਦਿਖਾ ਦਿੰਦੀ ਆ।
ਫਿਰ ਇਸ਼ੂ ਵੀਰ ਤੋਂ ਬਾਅਦ ਫਿਰ ਬਾਈ ਜੀ ਹੁਣੀ, ਬਾਈ ਜੀ ਆਜੋ ਅੱਗੇ।
ਕਹਿੰਦੇ ਉਹ ਕੁੜੀ ਪਾਗਲ ਆ, ਮਜ਼ਾਕ ਕਰਦੀ। ਉਹ
ਆਪਣਾ ਕੀ ਨਾਮ ਆ? ਚੰਨੀ ਵੀਰਾ। ਫਿਰ ਚੰਨੀ ਵੀਰੇ ਹੁਣੀ ਵੀ ਆ ਕੇ ਗਏ ਇੱਥੇ, ਸਾਰਾ ਦੇਖ ਕੇ ਗਏ, ਇਹਨਾਂ ਨੇ ਵੀਡੀਓ ਵੀ ਬਣਾ ਕੇ ਭੇਜੀ।
ਇਹ ਉੱਥੇ ਆ,
ਇਸ ਘਰ ਦੇ ਹਾਲਾਤ ਆਪਣੇ ਆਪ 'ਚ ਹੀ ਸਭ ਕੁਝ ਬਿਆਨ ਕਰ ਰਹੇ ਨੇ।
ਤੁਸੀਂ ਕਹਿੰਦੇ ਉਹ ਕੁੜੀ ਮਜ਼ਾਕ ਕਰਦੀ ਆ।
ਅੱਜ ਦੇ ਸਮੇਂ ਦੇ ਵਿੱਚ
ਲੈ
ਹਾਂ, ਇਹ ਸਾਂਭ ਕੇ ਰੱਖੀ ਜਾਂਦੀ
ਦੁੱਖ ਇਸ ਗੱਲ ਦਾ ਵਾ ਵੀ ਕੋਈ ਆਪਣਾ ਨਹੀਂ ਭਾਈ। ਆ ਦੇਖੋ ਸਿਲਾਈ ਮਸ਼ੀਨ ਪਈ ਆ, ਕਿਸੇ ਟਾਈਮ ਜਦੋਂ ਇਹ ਭੈਣ
ਆ। ਲੈ,
ਅੱਛਾ, ਵੀ ਐਲ ਸੀ ਸੀ ਵਾਲਾ।
ਠੀਕ ਸੀ ਜਾਂ ਇਹਦੇ ਮੰਮੀ ਸੀਗੇ, ਜਦੋਂ ਇਹ ਪੜ੍ਹਦੀ ਸੀ, ਪਲੱਸ ਟੂ ਕੀਤੀ ਇਹਨੇ, ਬੀਏ ਕੀਤੀ ਹੈ, ਦੱਸਦੀ ਹੈ, ਬਿਊਟੀ ਪਾਰਲਰ ਦਾ ਕੋਰਸ ਕੀਤਾ, ਉਦੋਂ ਇਹ ਮਸ਼ੀਨ ਵੀ ਚੱਲਦੀ ਹੋਊ, ਆ ਟੀਵੀ ਵੀ ਕਿਤੇ ਚੱਲਦਾ ਹੋਊਗਾ ਵਿਚਾਰਾ।
ਹਾਂ, ਆਪਾਂ ਮਜ਼ਾਕ ਨਹੀਂ ਕਰਦੇ, ਕੋਈ ਮਜ਼ਾਕ ਕਰਦੀ ਕੁੜੀ ਕਿਤੇ।
ਹੁਣ ਤਾਂ ਟੀਵੀ ਦੇ ਵੀ
ਕਾਗਜ਼ ਉੱਤੇ ਕਿੱਥੇ ਕੀ ਸਰਟੀਫਿਕੇਟ ਕਿੱਥੇ ਨੇ ਆਪਣੇ ਸਕੂਲ ਦੇ?
ਰੰਗ ਬਦਲੇ ਪਏ ਆ। ਘਰ ਦੇ ਹਾਲਾਤ ਦੇਖੋ, ਬਾਲਾ ਟੁੱਟਿਆ ਹੋਇਆ ਤੇ ਉਹਦੇ ਥੱਲੇ ਟੰਬਾ ਲਾ ਕੇ ਬਾਂਸ ਖੜਾ ਕਰਕੇ ਉਹਨੂੰ ਟੁੱਟਣ ਤੋਂ ਰੋਕਿਆ ਹੋਇਆ।
ਆਹ ਦੇਖੋ ਲੈ, ਇਹ ਵੀ ਮਜ਼ਾਕ ਕਰਦੇ ਆ।
ਤੇ ਇੱਥੇ ਇਹਦੇ ਥੱਲੇ ਹੀ ਇਹ ਸੌਂਦੇ ਆ।
ਆ ਲੈ, ਇਹ ਪਾਰਲਰ ਤੋਂ ਮੈਂ ਸਿਲਾਈ ਦੇ ਪਰ ਕੀ ਹੈ।
ਕਿਤੇ ਹੁਣ ਮੀਂਹ ਪੈ ਗਿਆ, ਮੀਂਹ ਪੈਂਦੇ ਚ ਕਿਤੇ ਪਾਣੀ ਜ਼ਿਆਦਾ ਰਚ ਗਿਆ ਤੇ ਇਹ ਡਿੱਗ ਪਿਆ ਉੱਤੇ, ਤੇ ਇਹ ਵਿਚਾਰੀ ਅੰਦਰੇ ਪਈ ਪੂਰੀ ਹੋ ਜਾਣੀ।
ਆ ਇੰਗਲਿਸ਼ ਤੋਂ ਕਿਤਾਬ ਆ ਮੇਰੀ, ਪੜ੍ਹਦੀ ਹੁੰਦੀ ਤੇ ਮਨ ਦੁਖੀ ਹੋ ਜਾਂਦਾ ਨਾ।
ਸਕਿਨ ਦਾ ਵਾ। ਹੇਅਰ ਐਂਡ ਸਕਿਨ the certificate ਆ, ਵੀ ਐਲ ਸੀ ਸੀ ਲੱਗੀ ਹੋਈ ਸੀ।
certificate ਹੈ ਜੀ ਪਾਰਲਰ ਦੇ ਕੋਰਸ ਦਾ।
ਆਪ ਮਜ਼ਾਕ, ਹਾਂ, ਸਿੱਧਾ ਬੱਚੇ ਪਾਸ ਹੋਈ ਸੀ।
ਸਾਰੇ ਸਕੂਲ ਚੋਂ ਲੈ ਮੇਰੀ ਭੈਣ ਪਹਿਲੇ ਨੰਬਰ ਤੇ ਆਈ ਸੀ।
ਹੋਰ
ਹੈਂ,
ਜੋ ਕੀਤੀ ਆ ਅੱਗ ਮਾਰੀ ਨਾ ਪਤਾ ਕਾਂਗਰਸ ਦਾ।
ਹਾਂ
ਇਹ ਕਹਿੰਦੇ ਕੁੜੀ ਮੈਂਟਲ ਮਾਂ ਮਰੀ ਦੇ ਬਾਅਦ ਨਾ ਦਿਮਾਗ ਫਰਕ ਪੈ ਗਿਆ।
ਨਾ ਐਵੇਂ ਮਰੀ ਜਾਂਦੇ ਆ ਕੋਈ ਮੈਂਟਲ। ਮੇਰੀ ਭੈਣ ਨੂੰ ਤਾਂ ਕੁਝ ਹੋਇਆ ਨਹੀਂ, ਬਿਮਾਰ ਲੱਤਾਂ ਸੁੱਜ ਗਈਆਂ, ਮੈਂਟਲੀ ਮੁੰਟਲੀ ਕੁਝ ਨਹੀਂ ਹੈਗੀ ਤੂੰ, ਸਿਰਫ ਤੇਰੇ ਪੈਰ ਸੁੱਜੇ ਹੋਏ ਆ, ਤੈਨੂੰ ਡਾਕਟਰ ਦੀ ਲੋੜ ਆ।
ਹਾਂਜੀ, ਇਹ ਭਾਈ ਦੇ ਵੀ ਸਕੂਲ ਦੇ ਕਾਗਜ਼ ਪੱਤਰ, ਇਹ ਭਾਈਆਂ ਦੇ ਸੰਭਾਲ ਕੇ ਰੱਖੇ ਹੋਏ।
ਇਹ ਬਾਰ੍ਹਵੀਂ ਕਲਾਸ ਦਾ ਜੀ ਇਹਦਾ ਭੈਣ
ਅੱਛਾ, ਲਲਿਤ ਕੁਮਾਰ।
ਆਹੋ, ਸੋਨੂ ਭਾਈ ਹੈ ਜਿਹੜਾ ਉੱਧਰ ਰਹਿੰਦਾ ਆਪਣਾ,
ਦਾ ਹਨਾ ਸਰਟੀਫਿਕੇਟ ਆ।
ਦੇਖੋ, ਆ ਨਾਮ ਲਿਖਿਆ ਹੋਇਆ ਰਾਜਨਦੀਪ ਕੌਰ।
ਆਪੇ ਜੀ ਗੱਲ। ਇਹ ਮੈਂ ਉਹਨੂੰ ਭਾਈਦਾ ਹੋਣਾ ਗੱਡੀ ਕਰ।
ਜਨਕ ਰਾਜ ਇਹਦੇ ਪਿਤਾ ਜੀ ਦਾ ਨਾਮ ਆ ਤੇ ਨਰੇਸ਼ ਰਾਣੀ ਇਹਦੇ ਮਾਤਾ ਜੀ ਦਾ ਨਾਮ ਆ।
ਸਕੂਲ ਨਾਲ ਸਕੂਲ ਦੇ ਸਰਟੀਫਿਕੇਟ ਯਾਰ ਉਹ ਤਾਂ ਮੇਰਾ ਕਾਗਜ਼ ਪੱਤਰ।
ਤੁਹਾਡੇ ਹੀ ਹੈ ਇਹ।
ਹਾਂ, ਮੇਰਾ ਕੇ ਵਿਚਾਰੇ।
ਅੱਛਾ, ਭਰਾ ਵੀ ਪੜ੍ਹੇ ਹੋਏ ਨੇ ਤੇਰੇ?
ਆ ਤੇ ਨਿਕਲਾ ਆਏ ਲੱਤ ਕੱਟਣਾ ਅੱਠਵੀਂ ਪਾਸ ਕੀਤੀ। ਸਕੂਲ ਤੋਂ ਭੱਜਿਆ।
ਦੀਪਕ ਨੇ। ਅੱਛਾ, ਸਕੂਲੋਂ ਭੱਜਿਆ ਆਇਆ ਸੀ ਇਹ।
ਮੇਰੇ ਫਸਟ ਆਉਂਦੀ ਸੀ। ਇਹ ਤਾਂ ਸਕੂਲ ਦੇ ਵਿੱਚ ਦੂਜੀ ਸਾਲ ਗਿਆ ਸੀ।
ਅੱਛਾ, ਮੇਰੀ ਭੈਣ ਤਾਂ ਫਸਟ ਆਉਂਦੀ ਰਹੀ ਆ। ਹੈ
ਅਬ ਸ਼ੀਸ਼ੇ ਨਹੀਂ ਲੱਗਦੇ ਕੁੜੀਆਂ ਨੂੰ। ਤੇ ਫਸਟ ਆਉਂਦੇ ਤਾਂ ਹਾਈ ਕਾਗਜ਼ ਪੱਤਰ ਬੋਲਦੀ।
ਹੂੰ ਦੇਖੋ, ਸਕਿਨ ਐਂਡ ਕੇਅਰ ਦਾ ਨਾ ਸਰਟੀਫਿਕੇਟ ਇਹਦੇ ਕੋਲੇ, ਭੈਣ ਕੋਲੇ। ਵਧੀਆ ਆਪਣੀ ਕੋਈ ਜੌਬ ਵਧੀਆ ਕਰ ਸਕਦੀ ਸੀ ਇਹ ਪਾਰਲਰ ਦੇ ਉੱਤੇ।
ਆ ਜਿਹੜੇ ਸਕੂਲ।
ਪਾਰਲਰ ਤੇ ਜੌਬ ਕੀਤੀ ਵੀ ਹੈ ਤੂੰ?
ਹਾਂਜੀ ਹਾਂਜੀ।
ਕਈ ਸਾਲ ਦੋ ਸਾਲ ਹੈ।
ਹਾਂਜੀ, ਸਾਲ ਦੋ ਸਾਲ ਲਾਏ ਆ ਹਨਾ।
ਹਾਂ, ਇਹਦਾ ਪੱਤੀ ਨਹੀਂ।
ਬਸ ਗੱਲ ਕੀ ਆ ਵੀਰ ਜੀ, ਕਰਮਾਂ ਦੀ ਭੈਣਾਂ ਤੇ ਭਰਾਵੋ, ਗੱਲ ਉਹਨਾਂ ਲੋਕਾਂ ਦੇ ਕਰਮ ਮਾੜੇ ਆ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਆ,
ਇਸ ਨਹੀਂ ਨਹੀਂ ਇਹ ਹੁਣ ਤੇ ਇਹ ਮੀਡੀਆ
ਭਰਾ।
ਹਾਂਜੀ ਹਾਂਜੀ, ਆਹ ਬਸ।
ਜਿਹੜੇ ਇਹਦੀਆਂ ਮਾਸੀਆਂ ਨੇ, ਜਿਹੜੀਆਂ ਇਹਦੀਆਂ ਭੂਆ ਨੇ, ਉਹਨਾਂ ਨੇ ਮਦਦ ਨਹੀਂ ਕੀਤੀ ਕਿਸੇ ਨੇ।
ਨਹੀਂ ਜੀ, ਨਹੀਂ।
ਜੇ ਕੋਈ ਬੰਦਾ ਕਿਸੇ ਤਕਲੀਫ ਦੇ ਵਿੱਚ ਆ, ਮਾਂ ਦੀ ਮੌਤ ਹੋ ਗਈ ਆ, ਬਾਪੂ ਵਿਚਾਰਾ ਇੰਨੇ ਜੋਗਾ ਨਹੀਂ, ਚਾਹ ਦੀ ਰੇਹੜੀ ਲਾਉਂਦਾ, ਚਾਹ ਦੀ ਰੇਹੜੀ ਲਾ ਕੇ ਆਪਣੇ ਬੱਚੇ ਪਾਲ ਲਏ ਉਹਨੇ, ਇਹਨਾਂ ਨੂੰ ਪੜ੍ਹਾ ਵੀ ਲਿਆ, ਲਿਖਾ ਵੀ ਲਿਆ। ਹੁਣ ਉਹ ਆਪਣੀ ਧਰਮ ਪਤਨੀ ਵਾਲੀ ਜਗ੍ਹਾ ਤਾਂ ਨਹੀਂ ਲੈ ਸਕਦਾ ਨਾ।
ਇਹ ਕੀ ਚੀਜ਼ ਨੇ
ਨਹੀਂ।
ਪਾਲ ਲਗਾ।
ਜਿਹੜੀ ਮਾਂ ਨੇ ਕਿਰਦਾਰ ਕਰਨਾ ਸੀ ਉਹ ਤਾਂ ਮਾਂ ਨੇ ਕਰਨਾ ਸੀ। ਹੁਣ ਮਾਂ ਤੋਂ ਬਾਅਦ ਕਿਰਦਾਰ ਮਾਸੀ ਨੇ ਕਰਨਾ, ਭੂਆ ਨੇ ਕਰਨਾ, ਚਾਚੀ ਤਾਈ ਨੇ ਕਰਨਾ।
ਸਿਲਾਈ ਦਾ ਜੋ ਮੇਰੇ ਕਾਗਜ਼ ਮੇਰਾ
ਹਾਂ ਤਾਂ ਨਹੀਂ।
ਆ ਫੋਟੋ ਲਟਕ ਰਹੀ ਹੈ ਵਿਚਾਰੀ ਦੀ।
ਇੰਨੀ ਕੁ ਸਿਲਾਈ ਦਾ ਇਹ ਇਹ ਕਾਗਜ਼ ਦਾ ਉਹ ਸਿਲਾਈ ਦਾ।
ਸੜਕ ਕੀ ਹਾਲਤ ਬਣ ਗਈ ਇਸ ਘਰ ਦੀ ਇਹਦੇ ਜਾਣ ਤੋਂ ਬਾਅਦ। ਵੀਹ ਸੌ ਉੱਨੀ ਤੋਂ ਲੈ ਕੇ ਅੱਜ ਤੱਕ ਆ ਪੰਜ ਛੇ ਸਾਲਾਂ ਦੇ ਵਿੱਚ ਨਰਕ ਬਣ ਗਿਆ ਘਰ, ਨਰਕ।